ਪਿਛਲੀਆਂ ਸਰਕਾਰਾਂ ਵੱਲੋਂ ਰਣਜੀਤ ਐਵਨਿਊ ਹਾਊਸਿੰਗ ਬੋਰਡ ਕਲੋਨੀ ਦੇ ਨਜ਼ਦੀਕ ਇੱਕ ਮੈਦਾਨ ਨੂੰ ਸਟੇਡੀਅਮ ਵਿੱਚ ਤਬਦੀਲ ਕਰਨ ਲਈ ਦੋ ਵਾਰ ਉਦਘਾਟਨ ਕੀਤੇ ਗਏ, ਪਰ ਸਰਕਾਰਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਅੱਜ ਉਸ ਗਰਾਊਂਡ ਵਿੱਚ ਕੂੜੇ ਦਾ ਡੰਪ ਬਣ ਚੁੱਕਾ ਹੈ। ਖੇਡ ਦੇ ਮੈਦਾਨਾਂ ਦੀ ਪਹਿਲਾਂ ਤੋਂ ਹੀ ਕਮੀ ਹੈ ਤੇ ਸਰਕਾਰਾਂ ਵੱਲੋਂ ਇਹੋ ਜਿਹੀਆਂ ਜਗ੍ਹਾ ਨੂੰ ਇਸਤੇਮਾਲ ਵਿੱਚ ਨਹੀਂ ਲਿਆਂਦਾ ਜਾ ਰਿਹਾ। ਸਾਡੀ ਟੀਮ ਵੱਲੋਂ ਇਸ ਜਗ੍ਹਾ ਨੂੰ ਹਰ ਪਾਸਿਓਂ ਦੇਖਿਆ ਗਿਆ ਅਤੇ ਕੁਝ ਲੋਕ ਟਰਾਲੀ ਵਿੱਚ ਕੂੜਾ ਲਿਆ ਕੇ ਉੱਥੇ ਸੁੱਟਦੇ ਦਿਖਾਈ ਦਿੱਤੇ। ਸੋ ਇੰਨੇ ਅਮੀਰ ਇਲਾਕੇ ਦੇ ਵਿੱਚ ਕੂੜੇ ਦਾ ਡੰਪ ਬਣਨਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਗਰ ਨਿਗਮ ਲਈ ਨਮੋਸ਼ੀ ਵਾਲੀ ਗੱਲ ਹੈ।
ਸੰਬੰਧਿਤ ਸ਼ਿਕਾਇਤਾਂ ਦਾ ਨਿਵਾਰਨ ਕਰੋ। WhatsApp ਉੱਪਰ ਉਹ ਜ਼ਿਆਦਾ ਪਾਰਦਰਸ਼ਤਾ, ਬਿਹਤਰ ਸੇਵਾਵਾਂ।
ਇਸ ਵਕਤ ਅਸੀਂ ਰਣਜੀਤ ਐਵਨਿਊ ਦੇ ਉਸ ਹਿੱਸੇ 'ਚ ਖੜੇ ਹਾਂ ਜਿਹੜਾ ਰੋਜ਼ ਗਾਰਡਨ ਤੋਂ ਫਤਿਹਗੜ੍ਹ ਚੂੜੀਆਂ ਤੇ ਅੱਗੇ ਮਜੀਠਾ ਰੋਡ ਨੂੰ ਨਿਕਲਦਾ ਹੈ, ਤੇ ਮੇਰੇ ਪਿੱਛੇ ਜੋ ਤੁਸੀਂ ਜੰਗਲ ਦੇਖ ਰਹੇ ਹੋ, ਇਹ ਕਾਫੀ ਵੱਡੀ ਗਰਾਊਂਡ ਹੈ ਜਿੱਥੇ ਪਿਛਲੀਆਂ ਸਰਕਾਰਾਂ ਵੱਲੋਂ ਉਦਘਾਟਨ ਕੀਤੇ ਗਏ ਖੇਡ ਸਟੇਡੀਅਮ ਬਣਾਉਣ ਵਾਸਤੇ, ਪਰ ਖੇਡ ਸਟੇਡੀਅਮ ਤਾਂ ਬਣਿਆ ਨਹੀਂ, ਪਰ ਇੱਥੇ ਕੂੜੇ ਦੇ ਡੰਪ ਜ਼ਰੂਰ ਬਣ ਗਏ ਨੇ। ਗੰਦਗੀ ਦੀ ਇੱਥੇ ਭਰਮਾਰ ਹੈ। ਸੋ ਸਿਹਤ ਨੂੰ ਦੇਖਦੇ ਹੋਏ ਸਰਕਾਰਾਂ ਨੂੰ ਚਾਹੀਦਾ ਸੀ ਕਿ ਜਿਹੜੇ ਉਦਘਾਟਨ ਕੀਤੇ ਨੇ ਤੇ ਕਾਫੀ ਖੁੱਲੀ ਜਗ੍ਹਾ ਹੈ ਤੇ ਇੱਥੇ ਖੇਡ ਸਟੇਡੀਅਮ ਬਣਨਾ ਚਾਹੀਦਾ ਸੀ, ਪਰ ਸਰਕਾਰਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਸੋ ਹੁਣ ਇੱਥੇ ਕੂੜੇ ਦੇ ਡੰਪ ਜਿਹੜੇ ਨੇ ਉਹ ਵੱਡੇ ਹੁੰਦੇ ਜਾ ਰਹੇ ਨੇ। ਸੋ ਰਿਹਾਇਸ਼ੀ ਇਲਾਕਾ ਹੈ, ਵਪਾਰਕ ਅਦਾਰੇ ਨੇ ਇੱਥੇ, ਬਾਈਪਾਸ ਦੇ ਨਾਲ ਲੱਗਦਾ ਏਰੀਆ ਹੈ। ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿਹੜੀਆਂ ਜਗ੍ਹਾ ਇਸ ਤਰ੍ਹਾਂ ਦੀਆਂ ਖੁੱਲੀਆਂ ਨੇ ਉੱਥੇ ਖੇਡ ਸਟੇਡੀਅਮ ਬਣਾਉਣ ਜਾਂ ਕੁਝ ਹੋਰ ਬਣਾ ਦੇਣ, ਪਰ ਉਹਨੂੰ ਇਸਤੇਮਾਲ ਵਿੱਚ ਲਿਆਉਣਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।